ਤਿੰਨ। ਤੁਸੀਂ ਹੁਣ ਤਿੰਨ ਬੰਦੇ ਬੈਠੇ ਆ, ਬੰਦੇ ਆ ਚਾਰ, ਜਿਵੇਂ ਆਪਾਂ ਚਾਰੇ ਲਾ ਲਾ, ਆਪਾਂ ਹੀ ਲਾ ਲਾ ਚਾਰੇ।
ਹਾਂ,
ਇੱਕ ਬੰਦੇ ਕੋਲੇ ਲਾਲ ਆ, ਆਪਣੇ ਚੌਂ ਕੋਲੇ, ਇੱਕ ਕੋਲੇ ਉਹ ਜਿਹੜਾ ਲਾਲ ਆ, ਉਹ ਲਾਲ ਆਪਣੇ ਚੌਂ ਚੋਂ ਕਿਸੇ ਨੇ ਚੱਕ ਲਿਆ, ਕੱਢ ਲਿਆ ਉਹਦਾ ਚੋਰੀ।
ਹੂੰ
ਹੁਣ ਉਹ ਲਾਲ ਲੱਭਣਾ ਬੰਦੇ ਨੇ, ਆਪਾਂ ਕਿਤੋਂ ਲਵਾਈਏ, ਜਾਣੀ ਤੁਸੀਂ ਲੱਭ ਲਓ।
ਚਲੋ ਚਲੋ।
ਬੰਦੇ ਨੇ ਲਾਲ ਲੱਭਣਾ, ਜਾਰੀ ਬਿਨਾਂ ਬੰਦੇ ਦੀ ਆਪਾਂ ਚੌਹਾਂ ਦੀ ਜਾਰੀ ਵੀ ਪੂਰੀ ਪੱਕੀ ਹੋਈ ਰਹਿ ਜੇ,
ਪੂਰੀ ਪੱਕੀ ਰਵੇ,
ਹੂੰ
ਤੇ ਹਾਂ ਵੀ ਜਾਣੀ ਕੋਈ ਤੇ ਲਾਲ ਵੀ ਲੱਭ ਜੇ, ਹੈਂ।
ਲਾਲ ਵੀ ਲੱਭ ਜੇ।
ਤੇ ਨਾ ਟੈਰੋਗੇਸ਼ਨ ਕਰਨੀ ਆ, ਨਾ ਪੁਲਿਸ ਦੇ ਫੜਾਉਣੇ, ਨਾ ਕਿਤੇ ਨਹੀਂ ਫੜਾਉਣੇ ਉਹ। ਜੇ ਪੁਲਿਸ ਦੇ ਫੜਾਉਣੇ, ਪੁਲਿਸ ਕੁੱਟੂ।
ਹਾਂ।
ਤੇ ਬੰਦੇ ਦਾ ਲਾਲ ਵੀ ਥਿਆ ਜੇ ਤੇ ਜਾਰੀ ਵੀ ਨਾ ਜਾਵੇ, ਜਾਰੀ ਵੀ ਚੌਹਾਂ ਦੀ ਪੂਰੀ ਰਵੇ, ਪਤਾ ਵੀ ਨਾ ਲੱਗੇ ਵੀ ਕਿਹਨੇ ਚੱਕਿਆ ਸੀ।
ਕਿਹਨੇ ਚੱਕਿਆ?
ਕਿਹਨੇ ਚੱਕਿਆ ਸੀ?
ਹਾਂ, ਤੇ ਇਹ ਦੱਸ ਵੀ ਤੇ ਇਹ ਗੱਲ ਦੱਸੋ ਤਿੰਨੇ ਜਾਣੇ।
ਇਹ ਹੁਣ ਕੀ ਕਹਿ ਸਕਦੇ?
ਨਹੀਂ ਨਹੀਂ, ਸੋਚੋ ਦਿਮਾਗ ਦੇ ਨਾਲ ਆ, ਕੋਈ ਗੱਲ ਨਹੀਂ, ਫਿਰ ਮੈਂ ਇਹਦਾ ਉੱਤਰ ਦੇਵਾਂਗਾ।
ਨਹੀਂ ਨਹੀਂ, ਦਿਮਾਗ ਤਾਂ ਦੱਸੋ। ਉਹ ਕਹਿੰਦਾ, ਉਹ ਨਹੀਂ ਨਹੀਂ, ਉੱਤਰ ਤਾਂ ਦਊ। ਉਹ ਕਹਿੰਦਾ ਪਤਾ ਨੀ ਕਿਹਦੇ ਕੋਲੇ, ਫਿਰ ਕਹਿੰਦਾ ਮੈਂ ਜੋਤਸ਼ੀ ਕੋਲੇ ਪਤਾ ਨੀ ਗਿਆ। ਉਹ ਕਹਿੰਦਾ ਮੈਂ ਲੱਭ ਦੂੰ, ਭਾਲ ਦੂੰ। ਉਹ ਫਿਰ ਕੱਲੇ ਕੱਲੇ ਨੂੰ ਪੁੱਛਿਆ ਉਹਨੇ ਸਾਰਿਆਂ ਨੂੰ, ਉਹ ਤੂੰ ਹੀ ਆ ਬਈ, ਦੱਸ ਲਾਲ ਕਿੱਥੇ?
ਹੂੰ ਹੂੰ।
ਉਹ ਕਹਿੰਦਾ ਮੇਰੇ ਕੋਲੇ ਹੈ ਨਹੀਂ। ਹਾਂ, ਕਹਿੰਦਾ ਹੋਊਗਾ ਨਹੀਂ। ਫਿਰ ਦੂਜੇ ਨੂੰ ਪੁੱਛਿਆ।
ਹੁਣ ਨਹੀਂ ਪਤਾ, ਸੁਣਾਵਾਂ ਫਿਰ ਮੈਂ?
ਸੁਣਾ ਸੁਣਾ ਜਾ ਤੂੰ।
ਹਾਂ, ਇਹਦਾ ਬਈ ਉੱਤਰ ਤੁਹਾਨੂੰ ਮੈਂ ਸੁਣਾਉਣਾ। ਜਿਹੜਾ ਆਪਾਂ ਲਾਲ, ਜਿਵੇਂ ਹੁਣ ਚੱਲ ਮੇਰਾ ਹੀ ਲਾਲ ਸੀ, ਤੁਹਾਡੇ ਤਿੰਨਾਂ ਚੋਂ ਕਿਸੇ ਨੇ ਚੱਕ ਲਿਆ।
ਚੱਲ ਹਾਂ ਚੱਲ। ਚਲੋ।
ਹੁਣ ਪਤਾ ਵੀ ਨਾ ਲੱਗੇ ਵੀ ਮੇਰਾ ਲਾਲ ਭਜਨ ਕੋਲੋਂ ਉੱਥੇ ਆਇਆ, ਚੰਨੇ ਕੋਲੋਂ ਉੱਥੇ ਆਇਆ ਜਾਂ ਗੇਜੇ ਕੋਲੋਂ ਉੱਥੇ ਆਇਆ, ਤੇ ਪਤਾ ਵੀ ਨਾ ਲੱਗੇ, ਤੇ ਲਾਲ ਵੀ ਥਿਆ ਜੇ, ਤੇ ਕੁੱਟ ਬਣਾ ਪਵੇ ਤੇ ਜਾਰੀ ਵੀ ਨਾ ਖਰਾਬ ਹੋਵੇ।
ਹਾਂ ਹਾਂ। ਖਰਾ ਉਹ ਮੇਰੇ ਜੀ।
ਉਹ ਬੰਦਾ ਜੇ ਹੁਣ ਮੈਂ ਜਾਵਾਂ, ਮੈਂ ਗਿਆ ਪੁਲਿਸ ਕੋਲੇ ਪਹਿਲਾਂ, ਪੁਲਿਸ ਮੈਨੂੰ ਕਹਿੰਦੀ ਵੀ ਅਸੀਂ ਤਾਂ ਟੈਰੋਗੇਸ਼ਨ ਕਰਾਂਗੇ, ਟੈਰੋਗੇਸ਼ਨ ਕਰੀ ਫੇਰ ਹੀ ਪਤਾ ਲੱਗੂ, ਕੀ ਪਤਾ ਕਿਹਨੇ ਚੱਕਿਆ।
ਹੂੰ। ਫੇਰ ਲੱਗਾ ਚੱਕਿਆ, ਹਾਂ।
ਕਹਿੰਦਾ ਨਹੀਂ ਯਾਰ, ਮੈਂ ਕਟਾਉਣਾ ਤਾਂ ਹੈ ਨਹੀਂ ਬੰਦਾ ਯਾਰ, ਤੇ ਪਰ ਮੇਰਾ ਲਾਲ ਥਿਆ ਜੇ। ਫੇਰ ਗਏ ਕਿਸੇ ਰਾ ਆਖੇ ਰਾਜੇ ਕੋਲੇ, ਚਲੋ ਯਾਰ ਉੱਥੇ ਤਾਂ ਕੋਈ ਦਿਮਾਗ ਚੰਗਾ ਹੁੰਦਾ।
ਹਾਂ ਹਾਂ।
ਰਾਜੇ ਕੋਲੇ ਗਏ, ਰਾਜਾ ਕਹਿੰਦਾ ਯਾਰ ਵੀ ਘੂਰਨਾ ਤਾਂ ਬੰਦਾ ਪਊਗਾ, ਘੂਰੇ ਤੋਂ ਬਿਨਾਂ ਕਿਵੇਂ ਦੱਸੂ ਕੋਈ ਵੀ ਮੈਂ ਚੱਕਿਆ ਤੇਰਾ ਲਾਲ।
ਤੇ ਦੱਸੂਗਾ, ਹਾਂ।
ਕਹਿੰਦਾ ਨਹੀਂ ਯਾਰ, ਘੂਰਨਾ ਵੀ ਨਹੀਂ, ਪਰ ਸਾਡਾ ਲਾਲ, ਮੇਰਾ ਲਾਲ ਥਿਆ ਜੇ ਤੇ ਸਾਡੀ ਜਾਰੀ ਵੀ ਉਵੇਂ ਪੱਕੀ ਰਹੇ, ਭੋਰਾ ਫਰਕ ਨਾ ਸਾਡਾ ਪਵੇ। ਕਹਿੰਦਾ ਅੱਛਾ। ਐ ਕਰਦਾ ਕਰਦਾ ਜੀ ਉਹਨੂੰ ਨਾ ਪੰਜ ਦਸ ਦਿਨ ਲੰਘ ਗਏ ਫਿਰਦੇ ਨੂੰ।
ਹੂੰ।
ਇੱਕ ਦਿਨ ਫਿਰ ਜਦੋਂ ਉਹਨੇ ਲੌਸਮੈਂਟ ਕਰਾਤੀ ਪਿੰਡਾਂ ਦੇ ਵਿੱਚ ਵੀ ਐਂ ਕਰਕੇ ਯਾਰ ਸਾਡੀ ਆਹ ਗੱਲ ਹੋਈ ਤੇ ਸਾਡੀ ਜਾਰੀ ਵੀ ਰਹੇ ਜੇ, ਕੋਈ ਬੰਦਾ ਕੋਈ ਦਿਮਾਗੀ ਨਿਕਲੂ।
ਹਾਂ ਹਾਂ, ਠੀਕ ਹੈ।
ਉਹ ਫਿਰ ਨਾ ਇੱਕ ਬੰਦਾ ਜਿਹੜਾ ਭੇਡਾਂ ਬੱਕਰੀਆਂ ਚਾਰਦਾ ਹੁੰਦਾ ਸੀ, ਉਹ ਭੇਡਾਂ ਬੱਕਰੀਆਂ ਵਾਲਾ ਕਿਤੇ ਆਇਆ ਉਹਦੇ ਕੋਲੇ।
ਹੂੰ।
ਕਹਿੰਦਾ ਉਹ ਭਗਤਾ, ਕਹਿੰਦਾ ਇਉਂ ਕਰ, ਜੇ ਤੇਰਾ ਲਾਲ ਨਹੀਂ ਨਾ ਥਿਆਇਆ ਤੇ ਇਉਂ ਕਰ, ਤੇ ਤੂੰ ਫਲਾਨਾ ਬੰਦਾ ਬੱਕਰੀਆਂ ਵਾਲਾ ਜਿਹੜੀ ਉਹ ਬਹਿੰਦਾ ਹੁੰਦਾ ਜੰਗਲ 'ਚ, ਉੱਥੇ ਇੱਕ ਜੰਡ, ਜੰਡ ਦੇ ਥੱਲੇ ਬਹਿੰਦਾ ਉਹ ਦੋ ਕੁ ਘੰਟੇ, ਤੇ ਬਹੁਤ ਲੋਕ ਉਹਦੇ ਕੋਲੇ ਯਾਰ ਆ ਕੇ ਉਹ ਤੋਂ ਆਹ ਕਰਾਉਂਦੇ ਆ ਰਾਜੀ ਰੂਜੀ ਨਾਵੇਂ,
ਅੱਛਾ। ਹਾਂ ਹਾਂ। ਹੂੰ। ਅੱਛਾ। ਅੱਛਾ। ਹਾਂ ਹਾਂ ਹਾਂ।
ਹਾਂ,
ਵੀ ਉਹ ਤੇਰਾ ਕਰ ਦਊ ਹੱਲ।
ਅੱਛਾ।
ਮੈਂ ਕਿਹਾ ਆਪਾਂ ਚੱਲ ਉਹਦੇ ਕੋਲੇ ਚੱਲ ਬਈ, ਮੈਨੂੰ ਤਾਂ ਮਹੀਨਾ ਹੋ ਗਿਆ ਫਿਰਦੇ ਨੂੰ।
ਹਾਂ, ਮੈਂ ਤਾਂ ਫਿਰਦਾ ਹਾਂ ਭਾ।
ਹਾਂ,
ਹਾਂ, ਤੇ ਭਾਈ ਉਹਦੇ ਕੋਲੇ ਜਾ ਵੜੇ।
ਤੇ ਚਾਰੇ ਹੀ ਕਹਿੰਦਾ ਚਾਰਾਂ ਨੂੰ ਹੀ ਲਿਆ, ਕਹਿੰਦਾ ਸਾਰਿਆਂ ਨੂੰ ਇਕੱਠੇ ਕਰਕੇ। ਉਹਦੇ ਜੋ ਦੱਸਿਆ, ਉਹ ਕਹਿੰਦਾ ਲੱਭ ਦੂੰ ਮੈਂ ਤੇਰਾ ਲਾਲ, ਕੋਈ ਗੱਲ ਨਹੀਂ, ਤੇਰੀ ਯਾਰੀ ਵੀ ਨਹੀਂ ਜਾਣ ਦਿੰਦਾ ਤੇ ਲਾਲ ਵੀ ਲੱਭ ਦੂੰ, ਨਾ ਆਪਾਂ ਘੂਰਨਾ, ਕੁਛ ਨਹੀਂ ਕਰਨਾ, ਤੂੰ ਬੰਦੇ ਲਿਆ ਚਾਰੇ ਜਿਹੜੇ ਤੁਹਾਡੇ ਤੇਰੇ ਆੜੀ ਆ।
ਹਾਂ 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 ਫਿਰ ਲੈ ਆ ਤੂੰ ਬੰਦੇ ਲਿਆ।
ਮੈਂ ਭਾਈ ਜਿਵੇਂ ਤੁਹਾਨੂੰ ਸਾਰਿਆਂ ਨੂੰ ਲੈ ਗਿਆ, ਮੈਂ ਕਿਹਾ ਵੀ ਆ ਜਾਓ ਆਪਾਂ ਬਾਈ ਚੱਲਣਾ ਉੱਥੇ।
ਚਲੋ ਲੈ ਜਾਣਾ ਵੀ ਹੱਕ। ਹਾਂ
ਚਲੋ ਉੱਠ ਗਏ, ਚਾਹ ਰੋਟੀ ਰਾਟੀ ਖਾ ਕੇ ਜਾ ਕੇ ਬਹਿ ਗਏ। ਚਲੋ ਉਹਨੇ ਇੱਕ ਦੋ ਰਾਜੀਨਾਮੇ ਕਰੇ ਤੇ ਆਪਾਂ ਵੀ ਦੇਖ ਲਿਆ ਵੀ ਬੰਦਾ ਠੀਕ ਆ ਯਾਰ, ਕਰਦਾ ਰਾਜੀਨਾਮੇ।
ਹੂੰ
ਆ ਗਿਆ ਆਪਾਂ ਨੂੰ ਕਹਿੰਦਾ ਚੌਹਾਂ ਨੂੰ ਕਹਿੰਦਾ ਬਹਿ ਜਾਓ ਬਈ, ਬਹਿ ਗਏ ਚਾਰੇ। ਕਹਿੰਦਾ ਲੈ ਗੱਲ ਸੁਣ ਲੈ, ਮੈਨੂੰ ਕਹਿੰਦਾ ਤੇਰਾ ਲਾਲ ਗਵਾਚਿਆ? ਮੈਂ ਕਿਹਾ ਜੀ ਹਾਂ। ਕਹਿੰਦਾ ਠੀਕ ਆ। ਕਹਿੰਦਾ ਇਉਂ ਕਰ ਚੱਲ ਤੂੰ ਹੋ ਖੁੰਝੇ, ਤੂੰ ਨਹੀਂ ਦਿਸਣਾ ਪੂਰਾ ਵੀ ਇਹਨਾਂ ਨੂੰ।
ਆਹ ਆਹ ਇੱਧਰ
ਕਹਿੰਦਾ ਤੂੰ ਚੱਲ ਇੱਧਰ, ਉਹਨੂੰ ਵੀ ਦਿਸਣਾ ਬੰਦ ਕਰਤਾ। ਕਹਿੰਦਾ ਇੱਕ ਨੂੰ ਕਹਿੰਦਾ ਤੂੰ ਚੱਲ ਇੱਧਰ, ਇੱਕ ਨੂੰ ਕਹਿੰਦਾ ਤੂੰ ਇੱਧਰ ਚੱਲ।
ਇੱਧਰ ਚੱਲ, ਵੱਖਰੇ ਵੱਖਰੇ ਕਰਤੇ।
ਚਾਰੇ ਦੂਰ ਦੂਰ ਕਰਕੇ ਬਹੁਤ ਇੱਕ ਦੂਜੇ ਨੂੰ ਦੀਂਦੇ ਨਹੀਂ।
ਹੂੰ
ਤੇ <clears throat> ਮੈਨੂੰ ਸੱਦ ਲਿਆ ਪਹਿਲਾਂ ਉਹਨੇ, ਮੈਨੂੰ ਕਹਿੰਦਾ ਵੀ ਗੱਲ ਸੁਣ, ਤੇ ਤੈਨੂੰ ਪਤਾ ਤਾਂ ਲਾਲ ਕਿੱਡਾ ਹੁੰਦਾ?
ਹੂੰ
ਮੈਂ ਕਿਹਾ ਜੀ ਹਾਂ, ਬੰਟੇ ਜਿੰਨਾ ਹੁੰਦਾ, ਮੇਰੇ ਕੋਲ ਤਾਂ ਚਮਕਦਾ ਰਾਤ ਨੂੰ, ਮੈਂ ਤਾਂ ਉਹਦੇ ਨਾਲ ਸਾਰਾ ਟੱਬਰ ਹੀ ਖੇਡਦੇ ਸੀ।
ਹੂੰ ਹੂੰ
ਤੇ ਕਹਿੰਦਾ ਤਾਂ ਹੀ ਨਹੀਂ ਨਾ ਫਿਰ ਉਹ ਤੋਂ ਜਰਿਆ ਗਿਆ। ਕਹਿੰਦਾ ਚੱਲ ਫਿਰ ਉੱਥੇ ਬਹਿ ਜਾ ਦੂਰ ਆਪਦੇ ਥਾਂ 'ਤੇ ਜਾ ਕੇ।
ਅੱਛਾ ਅੱਛਾ ਆਹਾ ਆ ਆਹਾ
ਫਿਰ ਇੱਧਰਲਾ ਸੱਦ ਲਿਆ, ਉਹਨੂੰ ਕਹਿੰਦਾ ਆ ਜਾ। ਆ ਗਿਆ, ਉਹਨੂੰ ਕਹਿੰਦਾ ਲਾਲ ਦੇਖਿਆ ਕਿੱਡਾ ਕੁ ਹੁੰਦਾ?
ਹੂੰ
ਕਹਿੰਦਾ ਪੇਠੇ ਜਿੱਡਾ ਹੁੰਦਾ। ਉਹ ਕਹਿੰਦਾ ਐ ਨਹੀਂ, ਉਹ ਕਹਿੰਦਾ ਚੱਲ ਉੱਥੇ ਆਉਂਦਾ।
ਇਹਦੇ ਕੋਲ ਹੈ ਨਹੀਂ। ਚਲੋ
ਫਿਰ ਇੱਧਰ ਇਹਨੂੰ ਸੱਦ ਲਿਆ, ਕਹਿੰਦਾ ਉਰੇ ਆ। ਆ ਗਿਆ, ਕਹਿੰਦਾ ਤੈਨੂੰ ਪਤਾ ਲਾਲ ਕਿੱਡਾ? ਕਹਿੰਦਾ ਹਾਂ। ਕਹਿੰਦਾ ਕਹਿੰਦਾ ਬੰਟੇ ਕਿ ਜਿੱਡਾ ਹੁੰਦਾ।
ਹੂੰ ਆ ਜਾ।
ਕਹਿੰਦਾ ਰੱਖ ਦੇ ਇੱਥੇ, ਰੱਖ ਇੱਥੇ, ਲਾਲ ਤੇਰੇ ਕੋਲੇ ਆ ਤੇ ਦੇਖ ਲੈ ਹੁਣ ਮੇਰੇ ਕੋਲੇ ਇੱਕ ਢਾਂਗੀ ਪਈ ਆ, ਇਹਦੇ ਨਾਲ ਭੜਕਾਊਂ।
ਹਾਂ
ਕਹਿੰਦਾ ਜੀ ਹੈਗਾ। ਕਹਿੰਦਾ ਨੇਫੇ 'ਚ ਹੀ ਆ।
ਹੂੰ ਉਰੇ ਫੜਾ ਦੇ।
ਕਹਿੰਦਾ ਫੜਾ ਦੇ ਉਰੇ। ਉਹਨੇ ਫੜ ਲਿਆ ਪੜਦੇ ਨਾਲ, ਕਿਸੇ ਨੂੰ ਨਹੀਂ ਪਤਾ ਲੱਗਣਾ, ਚੁੱਪ ਕਰਕੇ ਉਹਨੇ ਫੜ ਕੇ ਆਪਦਾ ਰੱਖ ਲਿਆ।
ਨਾ ਨਾ ਨਾ। ਹੂੰ ਹੂੰ
ਰੱਖ ਕੇ ਕਹਿੰਦਾ ਚੱਲ ਉੱਧਰ। ਤੀਜੇ ਨੂੰ ਇੱਧਰਲੇ ਨੂੰ ਸੱਦ ਲਿਆ, ਕਹਿੰਦਾ ਉਰੇ ਆ। ਕਹਿੰਦਾ ਲਾਲ ਪਤਾ ਕਿੱਡਾ ਹੁੰਦਾ? ਕਹਿੰਦਾ ਜੀ ਹਾਂ ਪਤਾ। ਕਹਿੰਦਾ ਤਕੜੇ ਵੱਡੇ ਬੰਟੇ ਜਿੱਡਾ ਹੁੰਦਾ ਐਡਾ।
ਬਹੁਤ ਠੀਕ ਆ।
ਕਹਿੰਦਾ ਚੱਲ ਤੂੰ ਵੀ ਹੇਠਾਂ।
ਚਲ
ਹੁਣ ਚਾਰੇ ਕਰ ਲਏ। ਕਹਿੰਦਾ ਆ ਜਾਓ ਬਈ ਚਾਰੇ ਆ ਜਾਓ।
ਆ ਜਾਓ ਮਗਿਓ।
ਆ ਗਏ, ਆ ਗਏ ਚਾਰੇ। ਕਹਿੰਦਾ ਲੈ ਵੀ ਗੱਲ ਸੁਣੋ ਮੇਰੀ, ਤੇ ਮੈਨੂੰ ਕਹਿੰਦਾ ਆ ਚੱਕ ਆਪਦਾ ਲਾਲ।
ਹੂੰ
ਮੈਂ ਝਾਕਾਂ ਤਾਂ ਠਾਂ, ਮੈਂ ਕਿਹਾ ਯਾਰ ਵੀ ਕਿੱਥੋਂ ਤੱਕ ਤੈਨੂੰ ਕੀ ਯਾਰ, ਤੂੰ ਜਿਹੜੀਆਂ ਗੱਲਾਂ ਕਹੀਆਂ ਸੀ ਪੂਰੀਆਂ ਨਾ ਉਹਨਾਂ ਗੱਲਾਂ ਤੇ ਪੂਰਾ?
ਚਾਚਾ। ਹਾਂ
ਮੈਂ ਕਿਹਾ ਜੀ ਹਾਂ ਪੂਰਾ। ਕਹਿੰਦਾ ਜੇ ਪੂਰਾ ਤਾਂ ਫਿਰ ਚੁੱਪ ਕਰਕੇ ਲਾਲ ਲੈ ਜਾ ਤੇ ਭੱਜ ਆ, ਤੇਰਾ ਲਾਲ ਤੇ ਆ ਗਿਆ।
ਤੇਰਾ ਲਾਲ ਇੱਥੇ ਆ ਗਿਆ। ਹਾਂ
ਹੁਣ ਨਾ ਤਾਂ ਚੌਹਾਂ ਚੋਂ ਕਿਸੇ ਨੂੰ ਮੈਨੂੰ ਪਤਾ ਵੀ ਇਹਦੇ ਕੋਲ ਉੱਥੇ ਆਇਆ, ਨਾ ਮੈਨੂੰ ਪਤਾ ਇਹਦੇ ਕੋਲੋਂ ਨਿਕਲਿਆ, ਨਾ ਮੈਨੂੰ ਪਤਾ ਉਹਦੇ ਕੋਲੋਂ ਨਿਕਲਿਆ।
ਕਿ ਕਿਹਦੇ ਕੋਲੋਂ ਨਿਕਲਿਆ? ਹਾਂ
ਹੁਣ ਉਹਨੂੰ ਇਕੱਲੇ ਨੂੰ ਪਤਾ ਸੀ, ਉਹ ਵਿੱਚ ਰਲ ਗਿਆ।
ਹਾਂ
ਤੇ ਉਹ ਕਹਿੰਦਾ ਮੈਨੂੰ ਕਿਸੇ ਕੋਲੋਂ ਉੱਥੇ ਆ ਗਿਆ, ਮੈਂ ਤੇਰਾ ਲਾਲ ਲੱਭਤਾ ਤੇ ਆ ਚੁੱਪ ਕਰਕੇ ਜਾ ਵੜਾ।
ਹਾਂ
ਹੁਣ ਦੂਜਿਆਂ ਨੂੰ ਵੀ ਤਿੰਨਾਂ ਨੂੰ ਇੱਕ ਦੂਜੇ ਨੂੰ ਹੈ ਉਸ ਵਿੱਚ ਵੀ ਕਿਹਤੋਂ ਉੱਥੇ ਆਇਆ,
ਹਾਂ ਹਾਂ
ਹਾਂ, ਕਿਹਦੋਂ ਹਾਂ ਹਾਂ
ਖਬਰਾਂ ਚੌਹਾਂ ਚੋਂ ਕਿਹਤੋਂ ਉੱਥੇ ਆਇਆ ਹੋਵੇ, ਖਬਰਾਂ ਇਹਦੇ ਆਪਦੇ ਕੋਲ ਹੀ ਹੋਵੇ।
ਹਾਂ ਹਾਂ
ਐਂ ਕਰ ਕਰਕੇ ਤੇ ਦੱਸਿਆ ਨਹੀਂ ਕਿਸੇ ਨੂੰ, ਜਮਾਂ ਚੁੱਪ ਕਰਕੇ ਜਾਓ ਘਰ ਨੂੰ।
ਹਾਂ ਅਗਲਾ ਕਹਿੰਦਾ ਆਪਦੇ ਕੋਲੇ ਕੱਢਦਾ
ਹਾਂ
ਮਿੰਟਾਂ ਪੰਜਾਂ ਚ ਰਾਜੀਨਾਮਾ ਕਰਤਾ।
ਲੈ
ਨਹੀਂ ਠੀਕ ਹੈ ਗੱਲ।
ਹੈਂ ਮੈਂ ਕਿੱਡਾ ਦਿਮਾਗ ਲੜਾਇਆ, ਕਿੱਡਾ ਦਿਮਾਗ ਹੀ ਹੈ ਇਹ ਗੱਲ।
ਹੁਣ ਹਿਸਾਬ ਕਾ ਹਿਸਾਬ ਹਿਸਾਬ ਆ ਦੂਜੇ ਨੂੰ ਤੂੰ ਦੱਸਿਆ ਵੀ ਬੰਟੇ ਜਿੱਡਾ, ਉਹਨੇ ਵੀ ਦੱਸਤਾ ਬੰਟੇ ਜਿੱਡਾ, ਤੇਰਾ ਆ ਗਿਆ।
ਤੇ ਬਾਕੀ
ਹਾਂ ਬਸ ਰੱਖਦੇ ਤੇ ਉੱਥੇ ਗੱਲ ਹੋ ਗਈ।
ਕਹਿੰਦਾ ਰੱਖ, ਹੋ ਗਈ ਨਾ ਗੱਲ।
ਤੇ ਉਹ ਕਹਿੰਦਾ
ਮੇਰੇ ਵਰਗਾ ਕਹਿੰਦਾ ਪੇਠੇ ਕਿ
ਕੋਈ ਐ
ਹੁਣ ਆਪਾਂ ਆਮ ਕਹਿੰਦੇ ਨੇ ਪੁਲਿਸ ਬੰਦੇ ਨੂੰ ਫੜਦੀ ਆ, ਤੇ ਪੁਲਿਸ ਫੜਦੀ ਕਿਵੇਂ ਆ?
ਹਾਂ,
ਹੋਰ ਤੈਨੂੰ ਪਤਾ ਤੇਰਾ ਢਿੱਡ 'ਚ ਲਿਖਿਆ ਤੇਰੇ ਕਤਲ ਕਰਿਆ?
ਨਹੀਂ
ਹਾਂ,
ਕੁਛ ਨਹੀਂ ਪਰਿਆ, ਤੇਰੀਆਂ ਗੱਲਾਂ ਤੋਂ, ਤੇਰੀਆਂ ਅੱਖਾਂ ਤੋਂ, ਤੇਰੇ ਟਾਈਮ ਤੋਂ ਸਾਰੀਆਂ ਗੱਲਾਂ ਉਹਨਾਂ ਨੇ ਫੜ ਲੈਣੀਆਂ ਵੀ ਇਸ ਟਾਈਮ ਤੂੰ ਕਿੱਥੇ ਸੀਗਾ, ਤੈਨੂੰ ਦੱਸ ਦੇਣਾ ਮੈਂ ਫਲਾਨੇ ਥਾਂ, ਤੂੰ ਵੀਹ ਝੂਠ ਮਾਰਨੇ ਆ।
ਬਸ। ਹੂੰ, ਆਈ ਜੱਜ ਬਣਦਾ। ਹਾਂ,
ਹਾਂ, ਤੇ ਇਹ ਗੱਲਾਂ ਹੁੰਦੀਆਂ। ਤੇ ਆਹੀ ਜਿਹੜਾ ਕੋਈ ਆਪਾਂ ਹੋਰ ਕੋਈ ਕ੍ਰਾਈਮ ਕਰਦੇ ਆ, ਉਹਦੇ 'ਚ ਵੀ ਜਦੋਂ ਆਪਾਂ ਨੂੰ ਪੁਲਿਸ ਫੜਦੀ, ਇਹਨਾਂ ਗੱਲਾਂ, ਜਦੋਂ ਬੰਦਾ ਕਦੇ ਵੀ ਥਿੜਕਦਾ ਉਦੋਂ ਥਿੜਕ ਜਾਂਦਾ।
ਇਹਨਾਂ ਚ ਹੂੰ
ਖੜਕਦਾ
ਹੁਣ ਆਹ ਕਿੰਨੇ ਕੇਸ ਆ ਜਨਾਨੀਆਂ ਨੇ ਆਪਦੇ ਘਰ ਵਾਲੇ ਮਾਰੇ, ਤੇ ਜਨਾਨੀ ਦੇ ਹੁਣ ਮੂੰਹ ਤੇ ਲਿਖਿਆ ਵੀ ਉਹਨੇ ਆਪਦਾ ਬੰਦਾ ਮਾਰੇ।
ਮਾਰੇ ਹੋਏ। ਹਾਂ
ਤਿੰਨ ਪੰਜ ਜੀ ਇੱਕ ਜਨਾਨੀ ਨੇ ਮਾਰੇ ਘਰ ਦੇ ਪੰਜ ਜੀ ਆਪਦੇ, ਤੇ ਇੱਕ ਮੁੰਡਾ ਰਹਿ ਗਿਆ ਸੀ, ਮਾਰਨਾ ਮੁੰਡਾ ਵੀ ਸੀ।
ਨਾ।
ਹਾਂ
ਉਹ ਪਿੰਡ ਨੇ ਪਿੰਡ ਨੇ ਪਿੰਡ ਤਾਂ ਪਤਾ ਕੀ, ਉਹ ਘਰ ਵਾਲੇ ਨੂੰ ਕਹਿੰਦਾ ਹੁੰਦਾ ਸੀ ਪਿੰਡ ਪਿੰਡ ਕਹਿੰਦਾ ਓਏ ਫਲਾਨਿਆਂ ਤੂੰ ਜਾਣਦੇ ਤੇਰੇ ਘਰ ਵਾਲੀ, ਤੇਰਾ ਮਾਂ ਪਿਓ ਤੇਰੇ ਘਰ ਵਾਲੀ ਨੇ ਮਾਰਿਆ।
ਹਾਂ ਹਾਂ ਹਾਂ,
ਉਹ ਮੰਨਦਾ ਨਹੀਂ ਸੀ। ਉਹ ਉਹ ਜਿਹੜੀ ਉਹ ਕੁੜੀ ਸੀ ਉਹਦੀ ਕਿਤੇ ਪਿੰਡ ਹੀ ਮੁੰਡੇ ਨਾਲ ਕਿਸੇ ਨਾਲ ਸੀਗੀ, ਪਿੰਡ ਵਾਲੇ ਨਾਲ।
ਚਲੋ
ਚਲੋ ਉਹਦੇ ਨਾਲ ਉਹ ਉਹਦਾ ਕਹਿੰਦੇ ਵੀ ਆਪਾਂ ਦੋਏ ਰਵਾਂਗੇ ਤੇ ਇਹਨਾਂ ਨੂੰ ਸਾਰਿਆਂ ਨੂੰ ਠੋਕ ਦਈਏ।
ਹੋਰ। ਹਾਂ,
ਹਾਂ
ਉਹ ਜਿਹੜਾ ਬੰਦਾ ਸੀ, ਇਹ ਪਤਾ ਸਾਰਿਆਂ ਨੂੰ, ਇਹਦੇ ਵਿੱਚ ਵੀ ਚੱਲੀ ਇਹ ਗੱਲ, ਪੈ ਗੱਡੀ ਨੂੰ ਅੱਗ ਲਾਤੀ, ਬੰਦਾ ਗੱਡੀ 'ਚ ਬਚਾਤਾ ਆਪਦੇ ਘਰ ਵਾਲਾ ਉਹਨਾਂ ਬੰਦਿਆਂ ਤੋਂ।
ਹੂੰ, ਹਾਂ, ਹੋਏ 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 ਹੋਏ,
ਉਹ ਜਦੋਂ ਗੱਡੀ 'ਚ ਬੰਦਾ ਮਚਾਇਆ ਨਾ, ਉਦੋਂ ਦੋ ਤਾਂ ਬੁੜਾ ਤੇ ਬੁੜੀ ਮਰ ਗਏ, ਤੇ ਘਰ ਵਾਲਾ ਉੱਥੇ ਮਾਰਤਾ ਗੱਡੀ 'ਚ, ਇੱਕ ਰਹਿ ਗਿਆ ਉਹਦਾ ਮੁੰਡਾ, ਤੇ ਮਾਰਨਾ ਉਹ ਵੀ ਸੀ।
ਹਾਂ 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 ਹਾਂ, ਉਹ ਵੀ ਸੀਗਾ।
ਉਹ ਪਿੰਡ ਵਾਲੇ ਕਹਿੰਦੇ ਓਏ ਅੱਗੇ ਬੁੜਾ ਬੁੜੀ ਇਹਨੇ ਮਾਰਿਆ, ਤੂੰ ਤਾਂ ਇੱਧਰ ਕੰਮ ਤੇ ਹੋ ਜਾਣਾ, ਸ਼ਾਮ ਨੂੰ ਆਉਣਾ, ਹਨੇਰੇ ਹੋਏ, ਤੇਰਾ ਮਾਂ ਪਿਓ ਇਹਨੇ ਮਾਰਿਆ।
ਹਾਂ ਹਾਂ,
ਉਹ ਮੰਨਦਾ ਨਹੀਂ ਸੀ, ਕਹਿੰਦਾ ਨਹੀਂ ਯਾਰ ਇਹ ਨਹੀਂ ਮਾਰ ਸਕਦੀ, ਮਿੱਠੀ ਪੂਰੀ ਜਮਾਂ ਜੱਜਮੈਂਟ ਨਾ ਹੋਣ ਦੇਵੇ।
ਹੂੰ, ਇਹ ਨਹੀਂ ਹੁਣ ਦਿੰਦੀ ਗੱਲ।
ਜਦੋਂ ਫਿਰ ਉਹਨੂੰ ਲਾਤੀ, ਉਹ ਲੋਕ ਕਹਿੰਦੇ ਓਏ ਇਹਨੇ ਮਾਰੇ ਨੇ ਮੁੰਡਾ ਵੀ ਦੇਣਾ, ਪੰਦਰਾਂ ਪੈਲੀ ਦੇ, ਪੰਦਰਾਂ ਸੋਲਾਂ ਕਿੱਲੇ ਪੈਲੀ ਦੇ, ਬਹੁਤ ਪੈਸਾ ਕੋਲੇ ਮੁੰਡੇ ਦੇ, ਤੇ ਵੀ ਇਹਨੇ ਮਾਰ ਮੁੰਡਾ ਵੀ ਦੇਣਾ, ਇਹਨੇ ਘਰ ਖਾਲੀ ਕਰ ਦੂ।
ਹਾਏ ਹਾਏ, ਨਹੀਂ, ਹਾਂ
ਤੇ ਫਿਰ ਜਦੋਂ ਪਿੱਟੇ ਤੇ ਪਾਈ ਤੇ ਪੁਲਿਸ ਨੂੰ ਕਹਿੰਦੇ ਵੀ ਇਹਨੂੰ ਕਰ ਟੈਰੋਗੇਸ਼ਨ।
ਹਾਂ,
ਤੇ ਜਦੋਂ ਪੁਲਿਸ ਨੇ ਭਾਈ ਲਿਜਾ ਕੇ ਤੇ ਉਹ ਜਨਾਨੀ ਕਰੀ ਟੈਰੋਗੇਸ਼ਨ, ਮਿੰਟਾਂ ਪੰਦਰਾਂ 'ਚ ਹੀ ਮੰਨ ਗਈ।
ਮੰਨਣਾ ਹੀ।
ਕਹਿੰਦੀ ਹਾਂ ਮੈਂ, ਕਹਿੰਦੀ ਦੋਏ ਜਿਹੜੇ ਸੱਸ ਸਹੁਰਾ ਮੈਂ ਉਹ ਵੀ ਮੈਂ ਮਾਰੇ ਆ, ਤੇ ਕਹਿੰਦੀ ਘਰ ਵਾਲਾ ਵੀ ਆਪਦਾ ਮੈਂ ਮਰਵਾਇਆ।
ਹਾਏ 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 ਹਾਏ,
ਮਰਵਾ ਕੇ ਕਹਿੰਦੀ ਮੈਂ ਮਾਰਨਾ ਮੁੰਡਾ ਵੀ ਸੀ, ਇਹ ਵੀ ਮੰਨ ਗਈ।
ਹਾਂ ਹਾਂ,
ਤੇ ਉਹ ਨਾ ਤਾਂ ਜਿਹੜੇ ਮੁੰਡੇ ਸੀ ਨਾਲ ਉਹਦੇ ਰਲੇ ਵੇ ਦੋ ਤਿੰਨ ਜਿਨ੍ਹਾਂ ਨੇ ਉਹ ਅੱਗ ਲਾ ਕੇ ਮਾਰਿਆ ਸੀ, ਨਾਲੇ ਤਾਂ ਉਹ ਫੜ ਕੇ ਅੰਦਰ ਕਰੇ, ਨਾ ਜਨਾਨੀ ਕਰੀ।
ਮਾਰਿਆ ਨਹੀਂ। ਹਾਂ,
ਨਾ,
ਕਰੀ ਕਿਉਂ
ਕਹਿਣ ਦਾ ਭਾਵ ਇਹ ਆ ਜਿਹੜੀ ਪੁਲਿਸ ਆ ਜਾਂ ਇਹ ਸਭ ਫੜ ਲੈਂਦੇ ਹੁੰਦੇ ਆ, ਬੰਦੇ ਨੂੰ ਮਿੰਟ ਨਹੀਂ ਲਾਉਂਦੇ ਇਹ, ਆਪਦੀ ਆਈ ਤੇ ਆ ਜਾਣ ਤਾਂ।
ਇਹ ਇਹ ਕੱਢ ਲੈਂਦੇ ਪੈਰਾਂ ਚੋਂ ਤੇ ਉਹ ਵੀ ਛੱਡ ਬੰਦਾ ਉਹ ਵੀ ਹਿੱਲ ਜਾਂਦਾ।
ਹਾਂ, ਇਹ ਚੀਜ਼ ਆ।
ਦੂਜੇ ਨੂੰ ਸ਼ੌ ਹੀ ਨਹੀਂ ਹੁੰਦਾ
ਹਾਂ, ਇਹ ਜਿਹੀਆਂ ਗੱਲਾਂ ਨੇ ਪਰਮਾਤਮਾ ਪਹਿਲੀ ਗੱਲ ਤਾਂ ਇਹ ਜਿਹਾ ਕਿਸੇ ਤੇ ਪਾਵੇ ਨਾ।
ਪਾਵੇ ਨਾ।
ਤੇ ਹਾਂ, ਜਿਹੜੀ ਟੈਰੋਗੇਸ਼ਨ ਆ ਬਹੁਤ ਭੈੜੀ ਚੀਜ਼ ਆ, ਇਹਨਾਂ ਦੀ ਪੜ੍ਹਾਈ ਹੀ ਪੁਲਿਸ।